ਆ ਦੇਖੋ, ਕਹਿੰਦੇ ਕਾਕਾ ਬੰਦੂ ਫੂਰੀਆ, ਗੁਰੂ ਘਰ ਵਾਲੀ ਸਾਈਡ, ਲਾਸਟ ਬਾਬਾ ਮੀਤਾ ਜੀ, ਚੱਕਰ ਵਾਲੀ ਸਾਈਡ। ਕਹਿੰਦੇ ਜਵਾਨੀ, ਕਹਿੰਦੇ ਜਵਾਨੀ ਆ। ਦੇਖੋ ਰੱਸਾ ਕੱਸੀ ਦਾ ਮੈਚ ਹੋਣ ਜਾ ਰਿਹਾ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਫੈਸਲੇ ਵੱਲੋਂ ਸਾਰੇ। ਕੁੰਡ ਵਾਲੇ ਸਿੰਘ ਫੈਸਲੇ ਵਾਲੇ ਕਿੱਥੇ ਵਾਲੇ ਥਾਣੀ, ਕਦੇ ਰਹਿੰਦੀ ਹੈ, ਕਦੇ ਢਹਿੰਦੀ ਹੈ। ਆ ਦੇਖ, ਕਦੇ ਰੱਸਾ ਕੱਸੀ ਦੇ ਕਰਕੇ ਹੋ ਜਾਂਦੇ ਨੇ। ਕਹਿੰਦਾ ਮਿੱਟੀ ਦਾ ਕਰਬੂਤ ਬਣਾ ਕੇ ਮੁੱਕਰ ਬੈਠਾ ਆਪੇ, ਮਿੱਟੀ ਦਾ ਕਰਬੂਤ ਬਣਾ ਕੇ ਮੁੱਕਰ ਬੈਠਾ ਆਪੇ, ਆਪੇ ਬਣੇ ਬੈਠਾ ਪੁੱਤਰ, ਆਪੇ ਬਣੇ ਮਾਪੇ, ਆਪੇ ਕਰੀ ਜਾਣੇ ਆਪੇ। ਅੱਜ ਦੇਖੋ, ਕੁੰਡ ਵਾਲੇ ਸਿੰਘ ਫੈਸਲੇ, ਕੁੱਕੂ ਵਾਲੇ ਥਾਣੀ।
ਜਿਹੜੀਆਂ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹੇ ਮੋੜ ਆਉਂਦੇ ਆ ਕਈ ਵਾਰ ਕਿ ਸਾਨੂੰ ਸਮਾਜ ਦੀ ਮੁੱਖ ਧਾਰਾ ਨਾਲੋਂ ਪਾਸੇ ਕਰਕੇ ਕਿਸੇ ਹੋਰ ਰਾਹ ਵੱਲ ਲੈ ਜਾਂਦੇ ਆ, ਤੇ ਉਹ ਦੁਨੀਆ ਬਹੁਤ ਅਲੱਗ ਹੁੰਦੀ ਹੈ ਸਮਾਜ ਦੀ, ਜਿਹੜੀ ਦੁਨੀਆ 'ਚ ਅਸੀਂ ਵਿਚਰਦੇ ਹਾਂ। ਸੋ ਉਸ ਦੁਨੀਆ ਦੇ ਵਿੱਚ ਰਹਿ ਰਹੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਮੈਂ ਅੱਜ ਮਿਲਣ ਆਈ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਅੱਜ ਇੱਥੇ ਪਹੁੰਚਿਆ, ਤੁਹਾਡੇ ਬੱਚਿਆਂ ਨੂੰ ਵੀ ਦੇਖਣ ਆਏ ਆ, ਤੁਹਾਨੂੰ ਵੀ ਮਿਲਣ ਆਏ ਆ। ਪੁਲਿਸ ਪ੍ਰਸ਼ਾਸਨ ਵੱਲੋਂ ਇਹ ਇਨਵੀਟੇਸ਼ਨ ਸੀ, ਕਿਉਂਕਿ ਕੁਝ ਦਿਨ ਪਹਿਲਾਂ ਮੈਨੂੰ ਐਸਐਸਪੀ ਮੈਡਮ ਨੇ ਦੱਸਿਆ ਸੀ ਕਿ ਜੇਲ੍ਹ ਦੇ ਅੰਦਰ ਰਹਿ ਰਹੇ ਸਾਡੇ ਕੈਦੀ ਬਹੁਤ ਜ਼ਿਆਦਾ ਟੈਲੈਂਟਡ ਨੇ, ਉਹਨਾਂ ਦੇ ਅੰਦਰ ਉਹ ਟੈਲੈਂਟ ਅਸੀਂ ਬਾਹਰ ਕੱਢ ਕੇ ਲਿਆ ਰਹੇ ਹਾਂ, ਤੁਸੀਂ ਵੀ ਆ ਕੇ ਦੇਖੋ। ਸੋ ਮੈਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਾਰੇ ਹੀ ਪੁਲਿਸ ਪ੍ਰਸ਼ਾਸਨ ਨੂੰ ਵਧਾਈ ਵੀ ਦੇਣਾ ਚਾਹਾਂਗੀ, ਕਿਉਂਕਿ ਜਿੰਨਾ ਕੁ ਮੈਂ ਦੇਖਿਆ, ਮੈਨੂੰ ਲੱਗਿਆ ਕਿ ਬਹੁਤ ਜ਼ਿਆਦਾ ਐਫਰਟਸ ਹੋ ਰਹੀਆਂ ਨੇ।
ਕਿਉਂਕਿ ਸੌਖਾ ਨਹੀਂ ਹੁੰਦਾ ਕਿਸੇ ਇਨਸਾਨ ਨੂੰ ਉਹਦੀ ਸੋਚ ਤੋਂ ਪਾਸੇ ਕਰਨਾ। ਮੈਨੂੰ ਨਹੀਂ ਪਤਾ ਕਿ ਤੁਸੀਂ ਕਿੰਨਾ ਕਿੰਨਾ ਕਾਰਨਾਂ ਕਰਕੇ ਤੁਹਾਨੂੰ ਜੇਲ੍ਹ ਦੀਆਂ ਦੀਵਾਰਾਂ ਦੇ ਅੰਦਰ ਆਉਣਾ ਪਿਆ, ਪਰ ਜੋ ਵੀ ਪਿੱਛੇ ਕਾਰਨ ਰਹੇ, ਜਿਨ੍ਹਾਂ ਨੇ ਆਪਣੀ ਮਾਨਸਿਕ ਸਥਿਤੀ ਬਦਲ ਦਿੱਤੀ, ਜਿਨ੍ਹਾਂ ਨੇ ਤੁਹਾਡੀ ਪਰਸਨੈਲਿਟੀ ਨੂੰ ਚੇਂਜ ਕਰ ਦਿੱਤਾ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਨੂੰ ਬਦਲ ਦਿੱਤਾ, ਉਸ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਉਣਾ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੇਲ੍ਹ ਸੁਪਰਡੈਂਟ ਦੀ ਵੀ, ਕਿਉਂਕਿ ਮੈਂ ਉਹਨਾਂ ਤੋਂ ਪੁੱਛ ਰਹੀ ਸੀ ਵੀ ਤੁਸੀਂ ਕੀ ਕੁਛ ਕਰਾ ਰਹੇ ਹੋ, ਕਿਉਂਕਿ ਔਰਤ ਦੀ ਕਹਾਣੀ ਸ਼ੁਰੂ ਤੋਂ ਹੀ ਵੱਖਰੀ ਰਹੀ ਹੈ। ਇਹ ਜ਼ਰੂਰੀ ਨਹੀਂ ਕਿ ਆਪਾਂ ਜੇਲ੍ਹਾਂ ਦੇ ਅੰਦਰ ਆ ਤਾਂ ਹੀ ਕੈਦ ਆ। ਹਿੰਦੁਸਤਾਨ ਦਾ ਜੇ ਇਤਿਹਾਸ ਵੀ ਦੇਖ ਲਓ ਤਾਂ ਔਰਤਾਂ ਬਾਹਰ ਰਹਿ ਕੇ ਵੀ ਇੱਕ ਕੈਦੀ ਵਾਲੀ ਜ਼ਿੰਦਗੀ ਬਹੁਤ ਲੰਮੇ ਸਮੇਂ ਤੋਂ ਗੁਜ਼ਾਰਦੀਆਂ ਆ ਰਹੀਆਂ। ਬਹੁਤ ਜ਼ਿਆਦਾ ਪਾਬੰਦੀਆਂ ਸਮਾਜ ਨੇ ਲਾਈਆਂ। ਤੇ ਮੈਂ ਇਹ ਕਹਾਂਗੀ ਕਿ ਤੁਹਾਡੇ ਲਈ ਇਹ ਜੇਲ੍ਹ ਇੰਨਾ ਜ਼ਿਆਦਾ ਮਾਨਸਿਕ ਦਬਾਅ ਪਾਉਣ ਵਾਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਔਰਤਾਂ ਵੈਸੇ ਹੀ ਬੁਨਿਆਦੀ ਤੌਰ ਤੇ ਬਹੁਤ ਸਟਰੋਂਗ ਹੁੰਦੀਆਂ। ਤੇ ਇਸ ਦੀ ਮਿਸਾਲ ਜਿਹੜੀ ਦਿੱਤੀ ਤੁਸੀਂ ਕਿ ਗਾਣਾ ਕੋਈ ਹੋਰ ਸੀ ਤੇ ਉਹਦੇ ਤੇ ਵੀ ਡਾਂਸ ਕਰ ਲਿਆ ਗਿਆ। ਤੇ ਮੈਂ ਕਹਿੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਜਿਹੋ ਜਿਹੇ ਮਰਜ਼ੀ ਰਾਹ ਦਿੱਤੇ ਜਾਣ, ਤੁਸੀਂ ਉਹਦੇ ਤੇ ਵੀ ਹੱਸਦੇ ਹੋਏ ਲੰਘ ਜਾਂਦੀਆਂ। ਇਹ ਔਰਤਾਂ ਦੀ ਇੱਕ ਖੂਬੀ ਹੈ, ਇਹ ਔਰਤਾਂ ਦੀ ਅੰਦਰਲੀ ਤਾਕਤ ਹੈ। ਸੋ ਮੈਂ ਖਾਸ ਤੌਰ ਤੇ ਤੁਹਾਨੂੰ ਇਹੀ ਕਹਾਂਗੀ ਕਿ ਕਦੇ ਵੀ ਆਪਣੇ ਆਪ ਨੂੰ ਨਿਰਾਸ਼ਾ ਵਾਲੇ ਪਾਸੇ ਨਹੀਂ ਲੈ ਕੇ ਜਾਣਾ, ਕਿਉਂਕਿ ਵੱਡਿਆਂ ਵੱਡਿਆਂ ਨਾਲ ਹੋ ਜਾਂਦਾ ਹੈ। ਬਹੁਤ ਸਾਰੇ ਜੇ ਇਤਿਹਾਸ ਪੜ੍ਹੋਗੇ ਤਾਂ ਵੱਡੇ ਵੱਡੇ ਲੀਡਰ ਸਾਰੀ ਸਾਰੀ ਉਮਰ ਜੇਲ੍ਹਾਂ 'ਚ ਕੱਟ ਗਏ, ਪਰ ਓਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਕੈਦੀ ਨਾ ਮਹਿਸੂਸ ਕਰੀਏ ਜਿੰਨੀ ਦੇਰ ਤੱਕ ਸਾਡੇ ਵਿਚਾਰ ਆਜ਼ਾਦ ਨੇ। ਸੋ ਕਦੇ ਵੀ ਆਪਣੇ ਵਿਚਾਰਾਂ ਦੇ ਉੱਤੇ ਬੰਦਿਸ਼ ਨਹੀਂ ਲਾਉਣੀ। ਜੇਕਰ ਸਾਡੇ ਦਿਲ ਵਿੱਚ ਹੈ ਕਿ ਮੈਂ ਕੁਝ ਕਰ ਸਕਦੀ ਹਾਂ, ਮੈਂ ਅੱਗੇ ਜਾ ਸਕਦੀ ਹਾਂ, ਮੈਂ ਆਪਣੀ ਜ਼ਿੰਦਗੀ ਨੂੰ ਸਹੀ ਪਾਸੇ ਵੱਲ ਲਾ ਸਕਦੀ ਹਾਂ, ਤਾਂ ਤੁਸੀਂ ਜ਼ਰੂਰ ਕਰੋਗੇ। ਸਾਡੀਆਂ ਬੱਚੀਆਂ ਪੜ੍ਹ ਰਹੀਆਂ ਸੀ ਅੰਦਰ, ਨਾਲ ਬੱਚੇ ਵੀ ਨੇ ਉਹਨਾਂ ਦੇ ਪੜ੍ਹ ਰਹੇ ਸੀਗੇ। ਮੈਨੂੰ ਬਹੁਤ ਖੁਸ਼ੀ ਹੋਈ। ਇਸੇ ਤਰ੍ਹਾਂ ਹੀ ਹੋਣਾ ਚਾਹੀਦਾ। ਕਦੇ ਵੀ ਆਪਣੇ ਆਪ ਨੂੰ ਨਿਰਾਸ਼ਾ ਵੱਲ ਨਹੀਂ ਧਕੇਲਣਾ ਚਾਹੀਦਾ, ਕਿਉਂਕਿ ਮੈਂ ਇੱਕ ਡਾਕਟਰ ਦੇ ਤੌਰ ਤੇ ਵੀ ਇੱਥੇ ਆਉਂਦੀ ਰਹੀ ਹਾਂ ਕਾਫੀ ਸਾਲ ਪਹਿਲਾਂ, ਔਰ ਮੈਂ ਸੁਪਰਡੈਂਟ ਸਾਹਿਬ ਨੂੰ ਇਹ ਪੁੱਛਦੀ ਸੀ ਕਿ ਉਦੋਂ ਬਹੁਤ ਮੈਂ ਔਰਤਾਂ ਦੇ ਜੋ ਹਾਲਾਤ ਦੇਖੇ ਸੀ ਇੱਥੇ, ਬਹੁਤ ਜ਼ਿਆਦਾ ਮਾਯੂਸੀ ਦੇ ਵਿੱਚ, ਡਿਪਰੈਸ਼ਨ ਦੇ ਵਿੱਚ, ਬਹੁਤ ਜ਼ਿਆਦਾ ਗੋਲੀਆਂ ਮੰਗਦੀਆਂ ਹੁੰਦੀਆਂ ਸੀ ਨਸ਼ਿਆਂ ਦੀਆਂ ਕਿ ਸਾਨੂੰ ਨੀਂਦ ਆ ਜੇ। ਸੋ ਉਹਨਾਂ ਚੀਜ਼ਾਂ ਵੱਲ ਨਹੀਂ ਆਪਾਂ ਜਾਣਾ। ਔਰ ਮੈਨੂੰ ਜੋ ਜੇਲ੍ਹ ਸੁਪਰਡੈਂਟ ਸਾਹਿਬ ਨੇ ਦੱਸਿਆ ਕਿ ਅਸੀਂ ਬਦਲ ਲਿਆ, ਅਸੀਂ ਬਹੁਤ ਕੁਝ ਬਦਲ ਲਿਆ।
ਸੋ ਮੈਂ, ਪੁਲਿਸ ਪ੍ਰਸ਼ਾਸਨ ਵੀ ਬੈਠਾ ਹੈ, ਇੱਕ ਬਹੁਤ ਪੁਰਾਣੀ ਫਿਲਮ ਸੀ ਦੋ ਆਂਖੇਂ ਬਾਰਾਂ ਹਾਥ, ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਜੇਲ੍ਹ ਸੁਪਰਡੈਂਟ ਦਾ ਬਹੁਤ ਸਟਰੋਂਗ ਰੋਲ ਉਹਦੇ 'ਚ ਦਿਖਾਇਆ ਗਿਆ। 12 ਹੱਥ ਛੇ ਕੈਦੀਆਂ ਦੇ ਦਿਖਾਏ ਗਏ ਸੀ, ਜਿਹੜੇ ਬਹੁਤ ਖੂੰਖਾਰ ਤੇ ਜਿਨ੍ਹਾਂ ਨੂੰ ਆਪਾਂ ਗੈਂਗਸਟਰ ਕਹਿ ਦਿੰਦੇ ਹਾਂ, ਤੇ ਦੋ ਅੱਖਾਂ ਜੇਲ੍ਹ ਸੁਪਰਡੈਂਟ ਦੀਆਂ, ਜੋ ਉਹਨਾਂ ਨੂੰ ਵਾਚ ਕਰਦੀਆਂ ਸੀ, ਜੋ ਉਹਨਾਂ ਦੇ ਹੱਥਾਂ ਨੂੰ ਜੁਰਮ ਵਾਲੇ ਪਾਸਿਓਂ ਕਿਰਤ ਵਾਲੇ ਪਾਸੇ ਲੈ ਕੇ ਗਈਆਂ। ਸੋ ਇਹ ਦੋ ਅੱਖਾਂ ਹੁੰਦੀਆਂ ਨੇ ਜਿਹੜੀਆਂ ਆਬਜ਼ਰਵ ਕਰਦੀਆਂ, ਜਿਹੜੀਆਂ ਤੁਹਾਨੂੰ ਸਹੀ ਪਾਸੇ ਵੱਲ ਲੈ ਕੇ ਜਾਂਦੀਆਂ। ਸੋ ਮੈਂ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਮੁਬਾਰਕਬਾਦ ਦੇਵਾਂਗੀ ਕਿ ਤੁਸੀਂ ਬਹੁਤ ਸੋਹਣਾ ਰੋਲ ਪਲੇ ਕਰ ਰਹੇ ਹੋ ਔਰ ਜਿੱਥੇ ਕਿਤੇ ਸਾਨੂੰ ਲੱਗਦਾ ਹੈ ਹੋਰ ਕੁਝ ਕਰਨ ਦੀ ਲੋੜ ਹੈ।